ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ ਸਵਾਗਤ ਹੈ। ਆਖਿਰ ਕਿਉਂ ਚਾਰੇ ਆਗਿਆਕਾਰੀ ਪੁੱਤਰਾਂ ਵੱਲੋਂ ਆਪਣੇ ਪਿਓ ਦੀ ਬੋਲੀ ਲਾ ਦਿੱਤੀ ਗਈ, ਉਸ ਪਿਓ ਨੂੰ ਵੇਚ ਦਿੱਤਾ ਗਿਆ? ਅਜਿਹਾ ਕੀ ਹੋਇਆ ਸੀ ਕਿ ਪੁੱਤਰਾਂ ਨੂੰ ਆਪਣੇ ਪਿਓ ਨੂੰ ਵੇਚਣਾ ਪਿਆ? ਗੁਲਜ਼ਾਰ ਸਿੰਘ ਤੇ ਉਸ ਦੀ ਪਤਨੀ ਅੰਮ੍ਰਿਤਾ ਕੌਰ ਤੇ ਉਹਨਾਂ ਦੇ ਚਾਰ ਪੁੱਤਰ, ਬਹੁਤ ਸੋਹਣਾ ਵਧੀਆ ਪਰਿਵਾਰ ਸੀ। ਚਾਰ ਪੁੱਤਰ ਸੁੱਚਾ, ਮੁੱਖਾ, ਜਗਨਾ ਤੇ ਮੋਹਨ, ਚਾਰੋਂ ਹੀ ਆਪਣੇ ਪਿਤਾ ਦੇ ਬਹੁਤ ਆਗਿਆਕਾਰੀ ਪੁੱਤਰ ਸਨ। ਜੋ ਵੀ ਉਹਨਾਂ ਦਾ ਪਿਤਾ ਕਹਿੰਦੇ, ਸਿਰ ਮੱਥੇ ਕਬੂਲ ਕਰ ਲੈਂਦੇ। ਗੁਲਜ਼ਾਰ ਸਿੰਘ ਨੇ ਬਹੁਤ ਤਰੱਕੀ ਕੀਤੀ, ਉਸ ਨੇ ਬਹੁਤ ਮਿਹਨਤ ਕੀਤੀ, ਬਹੁਤ ਜ਼ਮੀਨ ਜਾਇਦਾਦ ਬਣਾਈ। ਘਰ ਪੂਰੀ ਤਰੱਕੀ ਵਿੱਚ ਸੀ, ਕਿਉਂਕਿ ਪੁੱਤਰ ਵੀ ਪਿਤਾ ਦੇ ਕਹਿਣੇ ਵਿੱਚ ਸੀ ਤੇ ਮਿਹਨਤੀ ਸੀ। ਘਰ ਬਾਰ ਸਾਰੀ ਜ਼ਮੀਨ ਜਾਇਦਾਦ ਗੁਲਜ਼ਾਰ ਸਿੰਘ ਦੇ ਨਾਮ ਤੇ ਸੀ। ਗੁਲਜ਼ਾਰ ਸਿੰਘ ਦੀ ਪਤਨੀ ਅੰਮ੍ਰਿਤਾ ਕੌਰ ਵੀ ਬਹੁਤ ਸਾਊ, ਸਮਝਦਾਰ ਤੇ ਨੇਕ, ਖੁੱਲ੍ਹੇ ਦਿਲ ਦੀ ਔਰਤ ਸੀ। ਉਹ ਘਰ ਵਿੱਚ ਆਏ ਹਰ ਗਰੀਬ ਗੁਰਬੇ ਦੀ ਮਦਦ ਕਰਦੀ, ਕੋਈ ਵੀ ਘਰ ਵਿੱਚੋਂ ਰੋਟੀ ਤੋਂ ਖਾਣਾ ਖਾਣ ਜਾਣ ਤੋਂ ਬਿਨਾਂ ਨਹੀਂ ਦਿੰਦੀ। ਉਹ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੀ ਸੀ। ਆਪਣੇ ਪਤੀ ਦੇ ਘਰ ਨੂੰ ਬਹੁਤ ਸੋਹਣਾ ਤੇ ਘਰ ਵਾਲੇ ਨੂੰ ਬਹੁਤ ਸੋਹਣਾ ਸਵਾਦਿਸ਼ਟ ਖਾਣਾ ਬਣਾ ਕੇ ਦਿੰਦੀ, ਬਹੁਤ ਸੋਹਣੇ ਕੱਪੜੇ ਧੋ ਬਣਾ ਕੇ ਦਿੰਦੀ। ਉਸ ਦੀ ਵੀ ਸਾਰੇ ਪਿੰਡ ਵਿੱਚ ਬਹੁਤ ਸਿਫਤ ਹੁੰਦੀ। ਹੁਣ ਅੰਮ੍ਰਿਤਾ ਕੌਰ ਤੇ ਗੁਲਜ਼ਾਰ ਸਿੰਘ ਦੇ ਚਾਰੇ ਪੁੱਤਰ ਜਵਾਨ ਹੋ ਚੁੱਕੇ ਸੀ। ਹੁਣ ਮਾਂ ਪਿਓ ਨੇ ਉਹਨਾਂ ਨੂੰ ਵਿਆਹ ਕੇ ਆਪਣੇ ਫਰਜ਼ ਵੀ ਅਦਾ ਕਰਨੇ ਸੀ। ਇਸ ਲਈ ਚਾਰੋਂ ਪੁੱਤਰਾਂ ਦੇ ਵਾਰੋ ਵਾਰੀ ਵਿਆਹ ਕਰ ਦਿੱਤੇ। ਘਰ ਵਿੱਚ ਚਾਰ ਨੂੰਹਾਂ ਆ ਗਈਆਂ। ਅੰਮ੍ਰਿਤਾ ਕੌਰ ਬਹੁਤ ਸੁਲਝੀ ਹੋਈ ਜਨਾਨੀ ਸੀ। ਉਹ ਚਾਰੇ ਨੂੰਹਾਂ ਨਾਲ ਬਹੁਤ ਸਮਝਦਾਰੀ ਨਾਲ ਨਿਭਾ ਰਹੀ ਸੀ। ਘਰ ਵਿੱਚ ਇਕੱਠ ਵਧੀਆ ਚੱਲ ਰਿਹਾ ਸੀ। ਅੰਮ੍ਰਿਤਾ ਕੌਰ ਘਰ ਵਿੱਚ ਹੋਈ ਹਰ ਗੱਲ ਨੂੰ, ਹਰ ਠੰਡਾ ਤੱਤਾ ਸਮੋ ਲੈਂਦੀ, ਕਿਉਂਕਿ ਉਹ ਜਾਣਦੀ ਸੀ ਕਿ ਘਰ ਵਿੱਚ ਚਾਰ ਭਾਂਡੇ ਹੋਣ ਤਾਂ ਅਕਸਰ ਠਹਿਕਦੇ ਰਹਿੰਦੇ ਆ, ਤਾਂ ਆਵਾਜ਼ ਵੀ ਆਉਂਦੀ ਏ, ਪਰ ਉਹ ਸਭ ਗੱਲਾਂ ਨੂੰ ਆਪਣੀ ਸਮਝਦਾਰੀ ਨਾਲ ਨਿਪਟਾ ਜਾਂਦੀ। ਗੁਲਜ਼ਾਰ ਸਿੰਘ ਦਾ ਆਪਣੇ ਪੁੱਤਰਾਂ ਤੇ ਨੂੰਹਾਂ ਤੇ ਪੂਰਾ ਦਬਦਬਾ ਸੀ। ਉਹ ਆਪਣੇ ਪੁੱਤਰਾਂ ਨੂੰ ਕੁਸਕਣ ਨਹੀਂ ਦਿੰਦਾ ਸੀ। ਗੁਲਜ਼ਾਰ ਸਿੰਘ ਤੇ ਅੰਮ੍ਰਿਤਾ ਕੌਰ ਦੋਵੇਂ ਪਤੀ ਪਤਨੀ ਇਹ ਚਾਹੁੰਦੇ ਸੀ, ਜੇਕਰ ਐਵੇਂ ਹੀ ਕੋਈ 15-20 ਸਾਲ ਚਾਰੇ ਭਰਾਵਾਂ ਦਾ ਇਕੱਠ ਲੰਘ ਗਿਆ ਤਾਂ ਘਰ ਦਾ ਕੁਝ ਬਣ ਜਾਏਗਾ, ਨਾਲੇ ਹੁਣ ਘਰ ਤਰੱਕੀ ਕਰ ਰਿਹਾ ਹੈ।
ਇਹਨਾਂ ਦਾ ਭਵਿੱਖ ਸੁਨਹਿਰੀ ਹੋ ਜਾਵੇਗਾ। ਹੁਣ ਗੁਲਜ਼ਾਰ ਸਿੰਘ ਤੇ ਅੰਮ੍ਰਿਤਾ ਕੌਰ ਬਜ਼ੁਰਗ ਹੁੰਦੇ ਜਾ ਰਹੇ ਸੀ। ਨੌਹਾਂ ਪੁੱਤਰ ਵੀ ਉਹਨਾਂ ਨੂੰ ਬਹੁਤ ਆਦਰ ਮਾਣ ਕਰਦੇ, ਕਿਉਂਕਿ ਉਹ ਚਾਹੁੰਦੇ ਸੀ ਉਹਨਾਂ ਦਾ ਪਿਤਾ ਸਾਰਾ ਘਰ-ਬਾਰ, ਜ਼ਮੀਨ ਜਾਇਦਾਦ ਤੇ ਬਿਜ਼ਨਸ ਸਾਡੇ ਘਰ ਹੱਥਾਂ ਵਿੱਚ ਕਰ ਦੇਵੇ। ਪਰ ਗੁਲਜ਼ਾਰ ਸਿੰਘ ਨੇ ਸਭ ਜ਼ਮੀਨ ਜਾਇਦਾਦ, ਬਿਜ਼ਨਸ ਆਪਣੇ ਨਾਂ ਕੀਤਾ ਹੋਇਆ ਸੀ। ਇੱਕ ਦਿਨ ਗੁਲਜ਼ਾਰ ਸਿੰਘ ਦੀ ਪਤਨੀ ਅੰਮ੍ਰਿਤਾ ਕੌਰ ਦੀ ਮੌਤ ਹੋ ਗਈ ਤੇ ਗੁਲਜ਼ਾਰ ਸਿੰਘ ਨੂੰ ਇਸ ਗੱਲ ਦਾ ਬਹੁਤ ਧੱਕਾ ਲੱਗਾ, ਪਰ ਉਸ ਦੇ ਨੌਹਾਂ ਪੁੱਤਰ ਉਸ ਦਾ ਪਹਿਲਾਂ ਨਾਲੋਂ ਵੀ ਜ਼ਿਆਦਾ ਕਦਰ ਤੇ ਮਾਣ ਕਰਨ ਲੱਗੇ। ਤਾਂ ਗੁਲਜ਼ਾਰ ਸਿੰਘ ਨੂੰ ਇਹ ਮਹਿਸੂਸ ਹੋਇਆ ਕਿ ਮੇਰੇ ਨੌਹਾਂ ਪੁੱਤਰ ਮੇਰੇ ਇਸ ਤਰ੍ਹਾਂ ਹੀ ਕਦਰ ਮਾਣ ਕਰਦੇ ਰਹਿਣਗੇ, ਇਸ ਲਈ ਹੁਣ ਮੈਨੂੰ ਹੋਰ ਕੀ ਚਾਹੀਦਾ ਹੈ? ਮੈਂ ਸਾਰਾ ਬਿਜ਼ਨਸ, ਜ਼ਮੀਨ ਜਾਇਦਾਦ, ਘਰ ਬਾਰ ਸਭ ਕੁਝ ਇਹਨਾਂ ਦੇ ਨਾਮ ਕਰ ਦਿੰਦਾ ਹਾਂ। ਹੁਣ ਗੁਲਜ਼ਾਰ ਸਿੰਘ ਦੀ ਇਹ ਬਹੁਤ ਵੱਡੀ ਭੁੱਲ ਸੀ। ਉਹ ਆਪਣੇ ਨੌਹਾਂ ਪੁੱਤਰਾਂ ਦੀ ਸੋਚ ਨੂੰ ਸਮਝਣ ਵਿੱਚ ਬਿਲਕੁਲ ਅਸਮਰੱਥ ਰਿਹਾ। ਉਹ ਉਹਨਾਂ 'ਤੇ ਵਿਸ਼ਵਾਸ ਕਰ ਗਿਆ। ਉਸਨੇ ਜ਼ਮੀਨ ਜਾਇਦਾਦ, ਘਰ, ਕਾਰੋਬਾਰ ਸਭ ਚਾਰ ਭਰਾਵਾਂ ਦੇ ਬਰਾਬਰ ਹਿੱਸਿਆਂ ਵਿੱਚ ਆਪਣੇ ਚਾਰੇ ਪੁੱਤਰਾਂ ਦੇ ਨਾਮ ਕਰ ਦਿੱਤਾ। ਆਪਣੇ ਨਾਮ 'ਤੇ ਉਸਨੇ ਕੁਝ ਵੀ ਨਾ ਰੱਖਿਆ। ਪਹਿਲੇ ਪਹਿਲ ਤਾਂ 10-20 ਦਿਨ ਉਸਦੇ ਪੁੱਤਰਾਂ ਤੇ ਨੌਹਾਂ ਨੇ ਉਸਦੀ ਬਹੁਤ ਇੱਜ਼ਤ ਮਾਣ ਕੀਤਾ। ਹੌਲੀ-ਹੌਲੀ ਸਭ ਉਸ ਨੂੰ ਬੁਲਾਉਣੋਂ ਹਟਦੇ ਗਏ। ਨੌਹਾਂ ਪੁੱਤਰ ਤੇ ਪੋਤਰੇ ਪੋਤਰੀਆਂ ਵੀ ਆਪਣੇ ਦਾਦੇ ਦਾਦੀ ਨੂੰ ਘੱਟ ਹੀ ਬੁਲਾਉਂਦੇ। ਜੇਕਰ ਉਹ ਬੁਲਾਉਂਦੇ ਤਾਂ ਉਸਦੀਆਂ ਚਾਰੇ ਨੌਹਾਂ ਉਹਨਾਂ ਨੂੰ ਆਪਣੇ ਦਾਦੇ ਕੋਲ ਬੈਠਣ ਨਾ ਦਿੰਦੀਆਂ। ਜੇਕਰ ਉਹ ਆਪਣੇ ਪੁੱਤਰਾਂ ਨੂੰ ਕੁਝ ਵੀ ਕੰਮ ਕਹਿ ਦਿੰਦਾ, ਉਸ ਨੂੰ ਉਸਦੇ ਚਾਰੇ ਪੁੱਤਰ ਠੋਕ ਕੇ ਜਵਾਬ ਦਿੰਦੇ ਤੇ ਕਹਿੰਦੇ, ਤੂੰ ਬਾਪੂ ਰੋਟੀ ਖਾਣੀ ਏ ਤੇ ਖਾ, ਰੋਟੀ ਨਾਲ ਹੀ ਤੇਰਾ ਮਤਲਬ ਹੋਣਾ ਚਾਹੀਦਾ, ਤੂੰ ਹੋਰ ਫਾਲਤੂ ਦੇ ਕੰਮਾਂ ਵਿੱਚ ਧਿਆਨ ਨਾ ਦਿਆ ਕਰ। ਜੇਕਰ ਉਸ ਨੂੰ ਵਕਤ ਤੋਂ ਪਹਿਲਾਂ ਭੁੱਖ ਲੱਗ ਜਾਂਦੀ, ਉਹ ਆਪਣੀਆਂ ਨੌਹਾਂ ਨੂੰ ਕਹਿੰਦਾ, ਪੁੱਤਰ ਮੈਨੂੰ ਰੋਟੀ ਦੇ ਦਿਓ, ਤਾਂ ਉਸ ਨੂੰ ਕਹਿੰਦੀਆਂ, ਡੈਡੀ ਹਰ ਵਕਤ ਤੁਸੀਂ ਭੁੱਖ ਭੁੱਖ ਕਰਦੇ ਰਹਿੰਦੇ ਹੋ, ਜਦੋਂ ਪੱਕੇਗੀ ਉਦੋਂ ਮਿਲ ਜਾਵੇਗੀ। ਹੁਣ ਉਸ ਦੀਆਂ ਨੌਹਾਂ ਪੁੱਤਰ ਉਸ ਨੂੰ ਬਿਲਕੁਲ ਵੀ ਕਦਰ ਨਾ ਕਰਦੇ। ਉਸ ਦੇ ਕੱਪੜੇ ਬਹੁਤ ਮੈਲੇ ਗੰਦੇ ਹੁੰਦੇ। ਉਸ ਨੂੰ ਰੱਜ ਕੇ ਖਾਣ ਨੂੰ ਰੋਟੀ ਵੀ ਨਾ ਦਿੱਤੀ ਜਾਂਦੀ। ਦੁੱਧ ਦਹੀਂ ਦੀ ਤਾਂ ਗੱਲ ਬਹੁਤ ਦੂਰ ਦੀ ਸੀ। ਗੁਲਜ਼ਾਰ ਸਿੰਘ ਦੇ ਚਾਰੇ ਪੁੱਤਰ ਉਸ ਨੂੰ ਵਾਰੀ-ਵਾਰੀ ਰੋਟੀ ਦਿੰਦੇ ਸੀ, ਪਰ ਰੱਜ ਕੇ ਖਾਣ ਨੂੰ ਕੋਈ ਪੁੱਤਰ ਰੋਟੀ ਨਹੀਂ ਦਿੰਦਾ ਸੀ। ਗੁਲਜ਼ਾਰ ਸਿੰਘ ਰੱਬ ਤੋਂ ਮੌਤ ਦੀ ਭੀਖ ਮੰਗ ਰਿਹਾ ਸੀ।
ਹੁਣ ਗੁਲਜ਼ਾਰ ਸਿੰਘ ਨੂੰ ਅਮ੍ਰਿਤਾ ਦੇ ਜਾਣ ਦਾ ਬਹੁਤ ਦੁੱਖ ਸੀ, ਕਿਉਂਕਿ ਅਮ੍ਰਿਤਾ ਕੌਰ ਗੁਲਜ਼ਾਰ ਸਿੰਘ ਦੇ ਤੇ ਆਪਣੇ ਚਾਰੇ ਪੁੱਤਰਾਂ ਨੂੰ ਹਮੇਸ਼ਾ ਬਹੁਤ ਸਵਾਦ ਤਰੋ-ਤਾਜ਼ਾ ਖਾਣਾ ਬਣਾ ਕੇ ਦਿੰਦੀ ਸੀ ਤੇ ਗੁਲਜ਼ਾਰ ਸਿੰਘ ਦੇ ਚਿੱਟੇ ਖੜਖੜ ਕਰਦੇ ਕੱਪੜੇ ਹੁੰਦੇ ਸੀ। ਅਮ੍ਰਿਤਾ ਕੌਰ ਗੁਲਜ਼ਾਰ ਸਿੰਘ ਨੂੰ ਹਮੇਸ਼ਾ ਬਣਾ ਫਬਾ ਕੇ ਰੱਖ ਰਹਿਣ ਲਈ, ਬਣ ਫੱਬ ਕੇ ਰਹਿਣ ਲਈ ਕਹਿੰਦੀ ਸੀ, ਕਿਉਂਕਿ ਉਹ ਕਹਿੰਦੀ ਸੀ ਕਿਸੇ ਬੰਦੇ ਦੇ ਲੀੜੇ ਕੱਪੜੇ ਤੋਂ ਉਸ ਦੀ ਸਰਦਾਰੀ ਦਾ ਪਤਾ ਲੱਗਦਾ। ਹੁਣ ਗੁਲਜ਼ਾਰ ਸਿੰਘ ਤੇ ਬੁਢਾਪਾ ਉਮਰ ਨਾਲੋਂ ਵੀ ਜ਼ਿਆਦਾ ਆ ਚੁੱਕਾ ਸੀ, ਕਿਉਂਕਿ ਉਸ ਦੀ ਘਰ ਵਿੱਚ ਕੁੱਤੇ ਜਿੰਨੀ ਵੀ ਕਦਰ ਨਹੀਂ ਸੀ। ਇੱਕ ਦਿਨ ਗੁਲਜ਼ਾਰ ਸਿੰਘ ਦੇ ਵੱਡੇ ਪੁੱਤਰ ਸੁੱਚਾ ਸਿੰਘ ਨੇ ਬਹੁਤ ਸਾਰੀਆਂ ਗਾਵਾਂ ਰੱਖੀਆਂ ਹੋਈਆਂ ਸੀ। ਗਾਂ ਖਰੀਦਣ ਲਈ ਨੇੜਲੇ ਪਿੰਡ ਵਿੱਚੋਂ ਕੋਈ ਗਾਹਕ ਆਇਆ। ਉਸ ਨੇ ਕਿਹਾ, ਮੈਨੂੰ ਪਤਾ ਲੱਗਾ ਤੁਸੀਂ ਗਾਂ ਵੇਚਣੀ ਏ, ਮੈਂ ਗਾਂ ਖਰੀਦਣ ਲਈ ਆਇਆ ਹਾਂ। ਅੱਗੋਂ ਗੁੱਸੇ ਵਿੱਚ ਸੁੱਚਾ ਸਿੰਘ ਬੋਲਿਆ, ਗਾਂ ਤਾਂ ਨਹੀਂ ਵੇਚਣੀ, ਅਸੀਂ ਆਹ ਬੁੱਢਾ ਵੇਚਣਾ, ਜੇਕਰ ਤੁਸੀਂ ਲੈ ਕੇ ਜਾਣਾ ਤਾਂ ਲਿਜਾ ਸਕਦੇ ਹੋ। ਤਾਂ ਉਸ ਆਦਮੀ ਨੇ ਬਾਹਰ ਇੱਕ ਕਮਰੇ ਦੇ ਪਰਛਾਵੇਂ ਹੇਠ ਬੈਠੇ ਬਜ਼ੁਰਗ, ਜਿਸ ਦੇ ਬਹੁਤ ਗੰਦੇ ਮੈਲੇ ਕੱਪੜੇ ਸੀ, ਝੁਰੜੀਆਂ ਨਾਲ ਉਸ ਦਾ ਮੂੰਹ ਭਰਿਆ ਹੋਇਆ ਸੀ, ਦੇਖਣ ਵਿੱਚ ਉਸ ਦੀ ਹਾਲਤ ਬਹੁਤ ਤਰਸਯੋਗ ਸੀ, ਨੂੰ ਦੇਖਦਿਆਂ ਹੋਇਆਂ ਕਿਹਾ, ਇਹ ਬਜ਼ੁਰਗ ਨੇ, ਦੱਸੋ ਇਸ ਦੀ ਕੀਮਤ ਕਿੰਨੀ ਹੈ? ਹਾਂ, ਮੈਂ ਇਸ ਨੂੰ ਖਰੀਦਣ ਲਈ ਤਿਆਰ ਹਾਂ। ਇਹ ਗੱਲ ਸੁਣ ਕੇ ਬਜ਼ੁਰਗ ਗੁਲਜ਼ਾਰ ਸਿੰਘ ਤੇ ਉਸ ਦਾ ਪੁੱਤਰ ਸੁੱਚਾ ਸਿੰਘ ਵੀ ਬਹੁਤ ਇੱਕਦਮ ਹੈਰਾਨ ਹੋਏ। ਬਜ਼ੁਰਗ ਗੁਲਜ਼ਾਰ ਸਿੰਘ ਇਸ ਕਰਕੇ ਹੈਰਾਨ ਸੀ, ਉਹ ਹੁਣ ਉਸ ਦੀ ਇਸ ਘਰ ਵਿੱਚ ਕੋਈ ਜ਼ਰੂਰਤ ਨਹੀਂ ਸੀ। ਉਸ ਦੇ ਪੁੱਤਰਾਂ ਦੀ ਨਜ਼ਰ ਵਿੱਚ ਉਸ ਦੀ ਫੁੱਟੀ ਕੌਡੀ ਜਿੰਨੀ ਕਦਰ ਨਹੀਂ ਸੀ। ਜਿਨ੍ਹਾਂ ਪੁੱਤਰਾਂ ਲਈ ਜ਼ਮੀਨ ਜਾਇਦਾਦ ਘਰ-ਬਾਰ ਸਭ ਕੁਝ ਬਣਾਇਆ, ਅੱਜ ਉਹਨਾਂ ਦੇ ਨਾਮ ਕਰ ਦਿੱਤਾ ਤੇ ਮੇਰੇ ਘਰ ਵਿੱਚ ਪਾਲੇ ਕੁੱਤੇ ਜਿੰਨੀ ਵੀ ਅਹਿਮੀਅਤ ਨਹੀਂ। ਤੇ ਸੁੱਚਾ ਸਿੰਘ ਇਸ ਲਈ ਹੈਰਾਨ ਸੀ ਕਿ ਕੋਈ ਉਸ ਦੇ ਪਿਤਾ ਨੂੰ ਲੈਣ ਲਈ ਵੀ ਤਿਆਰ ਹੈ। ਉਸ ਨੂੰ ਗਾਂ ਖਰੀਦਣ ਆਏ ਵਿਅਕਤੀ ਰੋਸ਼ਨ ਸਿੰਘ ਨੇ ਅੱਗੋਂ ਫਿਰ ਦੁਬਾਰਾ ਕਿਹਾ, ਦੱਸੋ ਤੁਸੀਂ ਇਸ ਬਜ਼ੁਰਗ ਦੀ ਕਿੰਨੀ ਕੀਮਤ ਲੈਣ ਲਈ ਤਿਆਰ ਹੋ? ਸੁੱਚਾ ਸਿੰਘ ਫਟਾਫਟ ਆਪਣੇ ਭਰਾਵਾਂ ਵੱਲ ਭੱਜਾ ਗਿਆ ਤੇ ਉਸਨੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਆ ਕੇ ਰੋਸ਼ਨ ਸਿੰਘ ਨੂੰ ਕਿਹਾ, ਅਸੀਂ ਇਸ ਨੂੰ 20,000 ਰੁਪਏ ਵਿੱਚ ਦੇਣ ਲਈ ਤਿਆਰ ਹਾਂ। ਇਹ ਸਭ ਗੱਲਾਂ ਗੁਲਜ਼ਾਰ ਸਿੰਘ ਆਪਣੇ ਕੰਨਾਂ ਨਾਲ ਸੁਣ ਤੇ ਅੱਖਾਂ ਨਾਲ ਦੇਖ ਰਿਹਾ ਸੀ, ਕਿਵੇਂ ਮੇਰੇ ਪੁੱਤ ਮੈਨੂੰ ਵੇਚ ਰਹੇ ਹਨ, ਜਿਨ੍ਹਾਂ ਲਈ ਸਾਰੀ ਜ਼ਿੰਦਗੀ ਮੈਂ ਨਿਛਾਵਰ ਕਰ ਦਿੱਤੀ। ਉਹਨਾਂ ਪੁੱਤਰਾਂ ਨੇ 20,000 ਰੁਪਏ ਦੀ ਰਕਮ ਲਈ ਮੈਨੂੰ ਵੇਚ ਦਿੱਤਾ।
ਰੋਸ਼ਨ ਸਿੰਘ ਨੇ ਉਸ ਦੇ ਪੁੱਤਰਾਂ ਨੂੰ 20,000 ਰੁਪਏ ਦੀ ਰਕਮ ਉਸੇ ਵਕਤ ਉਹਨਾਂ ਦੇ ਹੱਥ ਉੱਤੇ ਰੱਖ ਦਿੱਤੀ ਤੇ ਗੁਲਜ਼ਾਰ ਸਿੰਘ ਆਪਣੇ ਕੱਪੜਿਆਂ ਵਾਲੀ ਗਠੜੀ ਚੁੱਕ ਦੁਖੀ ਹਿਰਦੇ ਨਾਲ ਰੋਸ਼ਨ ਸਿੰਘ ਨਾਲ ਜਾਣ ਲਈ ਤਿਆਰ ਹੋ ਗਿਆ, ਕਿਉਂਕਿ ਹੁਣ ਉਸ ਦੀ ਘਰ ਵਿੱਚ ਰਹਿਣ ਦੀ ਕੋਈ ਤੁਕ ਵੀ ਨਹੀਂ ਬਣ ਰਹੀ ਸੀ। ਉਹ ਕਿਸ ਹੱਕ ਨਾਲ ਉਸ ਘਰ ਵਿੱਚ ਰਹੇ? ਰੋਸ਼ਨ ਸਿੰਘ ਉਸ ਬਜ਼ੁਰਗ ਨੂੰ ਆਪਣੇ ਘਰ ਲੈ ਗਿਆ। ਸਭ ਤੋਂ ਪਹਿਲਾਂ ਉਸ ਨੇ ਆਪਣੀ ਪਤਨੀ ਨੂੰ ਬੁਲਾਇਆ ਤੇ ਕਿਹਾ, ਦੇਖੋ ਬਾਹਰ ਕੌਣ ਆਇਆ ਹੈ। ਉਸ ਦੀ ਪਤਨੀ ਜਲਦੀ ਕਾਹਲੇ ਪੈਰੀਂ ਨਾਲ ਤੁਰਦੀ ਹੋਈ ਆਈ ਤਾਂ ਰੋਸ਼ਨ ਸਿੰਘ ਨੇ ਕਿਹਾ, ਇਹ ਮੇਰੇ ਪਿਤਾ ਜੀ ਹਨ। ਤਾਂ ਰੋਸ਼ਨ ਸਿੰਘ ਦੀ ਪਤਨੀ ਹਰਮਨ ਕੌਰ ਨੇ ਪਿਤਾ ਜੀ ਕਹਿ ਕੇ ਗੁਲਜ਼ਾਰ ਸਿੰਘ ਦੇ ਪੈਰਾਂ ਨੂੰ ਹੱਥ ਲਾਏ ਤੇ ਆਸ਼ੀਰਵਾਦ ਦੇਣ ਲਈ ਕਿਹਾ। ਗੁਲਜ਼ਾਰ ਸਿੰਘ ਕਾਫੀ ਹੈਰਾਨ ਸੀ। ਫਿਰ ਰੋਸ਼ਨ ਸਿੰਘ ਨੇ ਉਸ ਨੂੰ ਨਵਾ ਧਵਾ ਕੇ ਪਹਿਲਾਂ ਸਾਫ਼ ਸੁਥਰੇ ਕੱਪੜੇ ਪਵਾਏ। ਫਿਰ ਆਪਣੀ ਪਤਨੀ ਨੂੰ ਕਿਹਾ, ਤੁਸੀਂ ਪਿਤਾ ਜੀ ਵਾਸਤੇ ਕੁਝ ਖਾਣ ਨੂੰ ਬਣਾ ਕੇ ਲਿਆਓ। ਹਰਮਨ ਉਸੇ ਵਕਤ ਦੁੱਧ ਦਾ ਗਿਲਾਸ ਤੇ ਨਾਲ ਰੋਟੀ ਬਣਾ ਕੇ ਲਿਆਈ। ਉਸ ਨੇ ਬੜੇ ਆਦਰ ਮਾਣ ਨਾਲ ਬਜ਼ੁਰਗ ਗੁਲਜ਼ਾਰ ਸਿੰਘ ਨੂੰ ਰੋਟੀ ਖਵਾਈ। ਗੁਲਜ਼ਾਰ ਸਿੰਘ ਇਹ ਦੇਖ ਕੇ ਬਹੁਤ ਹੈਰਾਨ ਸੀ। ਫਿਰ ਰੋਸ਼ਨ ਸਿੰਘ ਨੇ ਆਪਣੇ ਘਰ ਵਿੱਚੋਂ ਇੱਕ ਕਮਰਾ ਗੁਲਜ਼ਾਰ ਸਿੰਘ ਨੂੰ ਦਿੰਦੇ ਹੋਏ ਕਿਹਾ, ਪਿਤਾ ਜੀ, ਅੱਜ ਤੋਂ ਵੈਸੇ ਤਾਂ ਸਾਰਾ ਘਰ ਤੁਹਾਡਾ ਹੈ, ਪਰ ਇਹ ਕਮਰਾ ਫਿਰ ਵੀ ਸਪੈਸ਼ਲ ਤੁਹਾਡੇ ਲਈ ਹੈ। ਅੱਜ ਤੋਂ ਇਹ ਕਮਰਾ ਸਿਰਫ ਤੇ ਸਿਰਫ ਤੁਹਾਡਾ ਹੈ। ਫਿਰ ਉਹ ਰਾਤ ਨੂੰ ਗੁਲਜ਼ਾਰ ਸਿੰਘ ਦੇ ਕੋਲ ਆ ਕੇ ਬੈਠ ਗਿਆ ਤੇ ਉਸਨੇ ਗੁਲਜ਼ਾਰ ਸਿੰਘ ਨੂੰ ਦੱਸਿਆ ਕਿ ਪਿਤਾ ਜੀ, ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਮੈਂ ਜਵਾਨ ਸੀ, ਮੈਂ ਵੀ ਆਪਣੇ ਪਿਤਾ ਦੀ ਕੋਈ ਗੱਲ ਨੂੰ ਨਹੀਂ ਮੰਨਦਾ ਸੀ, ਜਿਵੇਂ ਤੁਹਾਡੇ ਪੁੱਤਰ। ਉਲਟਾ ਬਹੁਤ ਉਹਨਾਂ ਦੀ ਹਰ ਇੱਕ ਗੱਲ ਤੇ ਗੁੱਸਾ ਜਤਾਉਂਦਾ ਸੀ। ਇੱਕ ਰਾਤ ਮੇਰੇ ਪਿਤਾ ਨੂੰ ਬਹੁਤ ਤੇਜ਼ ਬੁਖਾਰ ਤੇ ਖਾਂਸੀ ਆ ਰਹੀ ਸੀ। ਉਹਨਾਂ ਮੈਨੂੰ ਦਵਾਈ ਦਵਾਉਣ ਲਈ ਕਿਹਾ। ਮੈਂ ਉਸ ਨੂੰ ਕਿਹਾ, ਤੁਸੀਂ ਮੇਰੀ ਨੀਂਦ ਨਾ ਖਰਾਬ ਕਰੋ, ਸੌਂ ਜਾਵੋ। ਬਹੁਤ ਜ਼ਿਆਦਾ ਬੁਖਾਰ ਤੇ ਖਾਂਸੀ ਕਾਰਨ ਉਹਨਾਂ ਦੀ ਉਸੇ ਰਾਤ ਮੌਤ ਹੋ ਗਈ। ਮੇਰੇ ਪਿਤਾ ਦੀ ਮੌਤ ਦੀ ਵਜ੍ਹਾ ਵੀ ਮੈਂ ਹਾਂ। ਉਹਨਾਂ ਦੀ ਮੌਤ ਤੋਂ ਬਾਅਦ ਅੱਜ ਤੱਕ ਮੈਨੂੰ ਮੇਰੇ ਪਿਤਾ ਦੀ ਘਾਟ ਮਹਿਸੂਸ ਹੁੰਦੀ ਹੈ ਤੇ ਉਸ ਦੀ ਮੌਤ ਦਾ ਜ਼ਿੰਮੇਵਾਰ ਵੀ ਮੈਂ ਹੋਣ ਕਰਕੇ ਮੈਂ ਬਹੁਤ ਦੁਖੀ ਹਾਂ। ਤੇ ਮੈਂ ਜਦੋਂ ਆਪ ਜੀ ਦੇ ਪੁੱਤਰਾਂ ਨੇ ਤੁਹਾਡੀ ਵੇਚਣ ਦੀ ਗੱਲ ਕਹੀ, ਤੁਹਾਨੂੰ ਵੇਚਣ ਦੀ ਗੱਲ ਕਹੀ, ਤਾਂ ਮੈਂ ਫੌਰਨ ਮਨ ਬਣਾ ਲਿਆ ਕਿ ਮੈਂ ਤੁਹਾਨੂੰ ਘਰੇ ਲਿਆ ਕੇ ਜੋ ਆਪਣੇ ਪਿਓ ਨੂੰ ਮਾਣ ਸਤਿਕਾਰ ਨਹੀਂ ਦੇ ਸਕਿਆ, ਉਹ ਸਭ ਪਸ਼ਚਾਤਾਪ ਤੁਹਾਡੀ ਸੇਵਾ ਕਰਕੇ ਕਰਾਂਗਾ।
ਫਿਰ ਉਹ ਅਗਲੇ ਦਿਨ ਗੁਲਜ਼ਾਰ ਸਿੰਘ ਨੂੰ ਸ਼ਹਿਰ ਲੈ ਕੇ ਗਿਆ। ਉਸਨੇ ਕਿਹਾ, ਦੱਸੋ ਪਿਤਾ ਜੀ, ਤੁਹਾਨੂੰ ਕੀ ਚਾਹੀਦਾ ਹੈ? ਤਾਂ ਗੁਲਜ਼ਾਰ ਸਿੰਘ ਨੇ ਪਹਿਲਾਂ ਤਾਂ ਚੁੱਪ ਰਹੇ। ਫਿਰ ਰੋਸ਼ਨ ਸਿੰਘ ਨੇ ਦੁਬਾਰਾ ਕਹਿਣ ਤੇ, ਜੇਕਰ ਤੁਸੀਂ ਮੈਨੂੰ ਆਪਣਾ ਬੱਚਾ ਸਮਝਦੇ ਹੋ, ਆਪਣਾ ਪੁੱਤਰ ਸਮਝਦੇ ਹੋ, ਤਾਂ ਮੈਨੂੰ ਜ਼ਰੂਰ ਦੱਸੋਗੇ। ਤਾਂ ਗੁਲਜ਼ਾਰ ਸਿੰਘ ਨੇ ਕਿਹਾ, ਮੈਂ ਘੜੀ ਖਰੀਦਣਾ ਚਾਹੁੰਦਾ। ਰੋਸ਼ਨ ਸਿੰਘ ਨੇ ਆਪਣੇ ਪਿਤਾ ਨੂੰ ਘੜੀ ਵਾਲੀ ਦੁਕਾਨ ਤੋਂ ਘੜੀ ਖਰੀਦ ਕੇ ਦਿੱਤੀ। ਗੁਲਜ਼ਾਰ ਸਿੰਘ ਆਪਣੀ ਗੁੱਟ ਤੇ ਪਾਈ ਘੜੀ ਤਾਂ ਉਸ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਰੋਸ਼ਨ ਸਿੰਘ ਦੇ ਪੁੱਛਣ ਤੇ ਦੱਸਿਆ ਕਿ ਮੈਂ ਆਪਣੇ ਪਿਤਾ ਪੁੱਤਰਾਂ ਨੂੰ ਬਹੁਤ ਵਾਰ ਕਿਹਾ ਸੀ ਕਿ ਮੈਨੂੰ ਆਪਣੇ ਗੁੱਟ ਤੇ ਘੜੀ ਬੰਨ੍ਹਣ ਦਾ ਬਹੁਤ ਸ਼ੌਂਕ ਹੈ, ਪਰ ਉਹਨਾਂ ਨੇ ਮੈਨੂੰ ਕਿਹਾ, ਬੁੱਢਿਆ, ਤੈਨੂੰ ਰੋਟੀ ਨਾਲ ਮਤਲਬ ਹੋਣਾ ਚਾਹੀਦਾ, ਹੁਣ ਬੁਢਾਪੇ ਵਿੱਚ ਘੜੀ ਪਾ ਕੇ ਕਿੱਥੇ ਜਾਣਾ ਹੈ? ਇਸ ਤਰ੍ਹਾਂ ਗੁਲਜ਼ਾਰ ਘੜੀ ਪਾ ਕੇ ਕਿੱਥੇ ਜਾਣਾ ਹੈ? ਇਸ ਤਰ੍ਹਾਂ ਗੁਲਜ਼ਾਰ ਸਿੰਘ ਨੇ ਰੋਸ਼ਨ ਸਿੰਘ ਨੂੰ ਅਪਣਾ ਲਿਆ। ਰੋਸ਼ਨ ਸਿੰਘ ਤੇ ਉਸ ਦੀ ਪਤਨੀ ਨੇ ਤਾਂ ਪਹਿਲਾਂ ਹੀ ਉਸ ਨੂੰ ਆਪਣਾ ਪਿਤਾ ਸਮਝ ਲਿਆ ਸੀ। ਉਹ ਆਪਣੇ ਪੁੱਤਰਾਂ ਵੱਲੋਂ ਦਿੱਤੇ ਧੋਖੇ ਤੇ ਗਮ ਸਭ ਕੁਝ ਭੁਲਾ ਚੁੱਕਾ ਸੀ। ਉਸ ਨੇ ਸੋਚ ਲਿਆ ਸੀ ਕਿ ਮੇਰਾ ਸਿਰਫ ਤੇ ਸਿਰਫ ਇੱਕ ਪੁੱਤਰ ਹੈ, ਉਸ ਦਾ ਨਾਮ ਰੋਸ਼ਨ ਸਿੰਘ ਹੈ। ਉਸ ਨੇ ਸੱਚੇ ਮਨ ਤੋਂ ਰੋਸ਼ਨ ਸਿੰਘ ਨੂੰ ਆਪਣਾ ਪੁੱਤਰ ਮੰਨ ਲਿਆ। ਉਹ ਰੋਸ਼ਨ ਸਿੰਘ ਨੂੰ ਹਰ ਜਗ੍ਹਾ ਤੇ ਪਿਤਾ ਦੀ ਤਰ੍ਹਾਂ ਸਲਾਹ ਮਸ਼ਵਰਾ ਦਿੰਦਾ, ਉਸ ਦੀ ਹਰ ਜਗ੍ਹਾ ਰੱਖਿਆ ਕਰਦਾ। ਗੁਲਜ਼ਾਰ ਸਿੰਘ ਸੋਚ ਰਿਹਾ ਸੀ ਕਿ ਇੱਕ ਪਾਸੇ ਮੇਰੇ ਚਾਰੇ ਪੁੱਤਰ, ਜਿਨ੍ਹਾਂ ਲਈ ਮੈਂ ਦਿਨ ਰਾਤ ਮਿਹਨਤ ਕੀਤੀ, ਅੰਤ ਉਹਨਾਂ ਮੇਰੀ ਬੁਢਾਪੇ ਵਿੱਚ ਕੀ ਕਦਰ ਪਾਈ, ਉਹਨਾਂ ਨੇ ਮੈਨੂੰ ਵੇਚ ਦਿੱਤਾ। ਇੱਕ ਪਾਸੇ ਰੋਸ਼ਨ ਸਿੰਘ, ਜਿਸ ਨੇ ਮੇਰੀ ਕੀਮਤ ਅਦਾ ਕਰਕੇ ਮੈਨੂੰ ਪਿਤਾ ਬਣਾ ਲਿਆ, ਅੱਜ ਉਹ ਮੇਰੀ ਕਿਸ ਤਰ੍ਹਾਂ ਕਦਰ ਮਾਣ ਕਰ ਰਿਹਾ ਹੈ ਤੇ ਮੇਰਾ ਕਿਵੇਂ ਖਿਆਲ ਰੱਖ ਰਿਹਾ ਹੈ। ਹੁਣ ਉਸ ਨੇ ਮੈਨੂੰ ਅਪਣਾ ਅਤੀਤ ਭੁਲਾ ਕੇ ਰੋਸ਼ਨ ਸਿੰਘ ਨੂੰ ਅਪਣਾ ਲਿਆ। ਦੇਖੋ, ਸਮਾਜ ਵਿੱਚ ਸਭ ਤਰ੍ਹਾਂ ਦੇ ਲੋਕ ਮੌਜੂਦ ਹਨ। ਜੇ ਕੋਈ ਆਪਣੇ ਮਾਂ-ਪਿਓ ਨੂੰ ਸਾਂਭਣ ਵਾਲਾ ਨਹੀਂ, ਤਾਂ ਕੁਝ ਅਜਿਹੇ ਲੋਕ ਪਏ ਨੇ ਜੋ ਦੂਜਿਆਂ ਦੇ ਮਾਂ-ਬਾਪ ਨੂੰ ਸਾਂਭਣ ਲਈ ਤਿਆਰ ਨੇ, ਪਰ ਵਿਰਲੇ ਵਿਰਲੇ ਨੇ। ਧੰਨਵਾਦ। ਅਗਰ ਆਪ ਸਭ ਨੂੰ ਇਹ ਮੇਰੀ ਕਹਾਣੀ ਪਸੰਦ ਆਈ ਤਾਂ please like, subscribe and share to my channel. ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।